ਸਰ ਜਿਹੜੇ ਨੇ ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ।
ਤੁਸੀਂ ਥੋੜਾ ਜਿਹਾ ਮਾਮਲਾ ਦੱਸ ਦਿਓ, ਮਾਮਲਾ ਕੀ ਹੈ, ਕਿੰਨੇ ਬੰਦੇ ਫੜੇ ਇਹਨਾਂ ਦੱਸ
ਥੋੜਾ ਦੱਸ ਦਿਓ ਕੀ ਮਤਲਬ ਆਰਮੀ ਜੋਬ ਕਰਦੇ, ਕੀ ਕਰਦੇ?
ਉਹ ਸਾਡੇ ਹਜੇ ਵੈਰੀਫਾਈ ਅਸੀਂ ਕਰ ਰਹੇ ਹਾਂ,
ਦਿਓ ਕਿਹੜਾ ਮਾਮਲਾ।
ਹਾਂ।
ਠੀਕ ਹੈ, ਉਸ ਤੋਂ ਬਾਅਦ ਅਸੀਂ ਡਿਟੇਲ 'ਚ ਤੁਹਾਨੂੰ ਫਰਦਰ ਇਨਵੈਸਟੀਗੇਸ਼ਨ ਕਰਕੇ ਉਹ ਦੱਸ
ਕੀ
ਇਹਨਾਂ ਨੂੰ ਕਿਹੜੇ ਮਾਮਲੇ 'ਚ
ਦਾਂਗੇ।
ਬਰਾਮਦ ਕੀ ਹੋਇਆ ਇਹਨਾਂ ਕੋਲ? ਬਰਾਮਦ ਕੀ ਹੋਇਆ ਇਹਨਾਂ ਕੋਲ?
ਅਰੈਸਟ ਕੀਤਾ, ਕੀ ਬਰਾਮਦ ਹੋਇਆ ਜੀ?
ਇਹਨਾਂ ਕੋਲ ਹੀਰੋਇਨ ਬਰਾਮਦ ਹੋਈ 135 ਗ੍ਰਾਮ ਤੇ ਇੱਕ ਪਿਸਟਲ।
ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਗਿਆ ਹੈ, ਇਹਨਾਂ ਨੂੰ ਕਾਬੂ ਕੀਤਾ ਗਿਆ?
ਡੇਰਾ ਰੋਡ ਤੋਂ, ਨੀਅਰ ਗੋਖੋਵਾਲ।
ਇਹ ਕੀ ਕਰਦੇ ਕੀ ਨੇ ਜੀ?
ਤੇ ਆਰਮੀ ਚ ਜੋਬ ਕਰਦੇ ਵੀ?
ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸ।
ਜਦੋਂ ਤੁਸੀਂ ਅਰੈਸਟ ਕੀਤਾ, ਆਫਟਰ ਆਲ FIR 'ਚ ਕੁਝ ਤੇ ਲਿਖਿਆ ਹੋਏਗਾ ਜੀ, ਕੀ ਕਰਦੇ, ਕਿੱਥੋਂ ਫੜੇ?
ਸਰ, ਹੈ ਕਿੱਥੋਂ ਦੇ ਨੇ ਬੰਦੇ, ਪਛਾਣ ਕੀ ਹੋਈ ਹੈ ਇਹਨਾਂ ਦੀ?
ਇਹ ਗੱਦੜੀ ਪਿੰਡ ਵਾ, ਉਹ ਨਿੱਕੇ ਘੁੰਮਣਾ ਲੱਗੇ, ਉੱਥੋਂ ਦੇ ਨੇ।
ਕਿੰਨੇ ਬੰਦੇ ਹੈਗੇ ਸੀ?
ਤਿੰਨ ਬੰਦੇ ਨੇ।
ਤਿੰਨ ਬੰਦੇ। ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ, ਇਹਨਾਂ ਦੇ ਸਾਥੀ ਵੀ ਕੋਈ ਹੈਗੇ?
ਹਜੇ ਚੱਲ ਰਹੀ ਹੈ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਆਲਮੋਸਟ ਜਦੋਂ ਡਨ ਹੋ ਜਾਏਗੀ ਫਿਰ ਦੱਸ।
ਸਰ, ਸੋਰਸਿਸ ਤੋਂ ਪਤਾ ਲੱਗਾ ਸੀ ਇਹਨਾਂ ਦੇ ਵਿੱਚੋਂ ਇੱਕ ਬੰਦਾ ਆਰਮੀ ਦੇ ਵਿੱਚ ਹੈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹਨਾਂ ਦਾ ਆਰਮੀ ਨਾਲ ਕੀ
ਮੈਂ ਕਹਿੰਦਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿੱਦਾਂ ਕੰਪਲੀਟ ਹੋ ਜਾਏਗੀ।